ਸਰਕਾਰ ਦੇ ਆਪਦੀਆਂ ਏਜੰਸੀਆਂ ਦੇ ਰਾਹੀਂ ਇਹ ਭਰਮ ਭੁਲੇਖਾ ਫੈਲਾਤਾ ਸੀ ਕਿ ਸੰਯੁਕਤ ਮੋਰਚਾ ਖੇਰੂ ਖੇਰੂ ਹੋ ਗਿਆ। ਸੰਯੁਕਤ ਮੋਰਚਾ ਤੁਹਾਡੇ ਸਾਹਮਣੇ ਦੱਸਤਾ ਇੱਕ ਹੈ। ਹਿੰਦੁਸਤਾਨ ਭਰ ਦੇ ਵਿੱਚ ਪੰਜ ਸੌ ਜ਼ਿਲ੍ਹਿਆਂ 'ਚ ਮਾਰਚ ਹੋ ਰਿਹਾ। ਮੋਦੀ ਦੀ ਨੀਂਦ ਹਰਾਮ ਕਰਤੀ ਅੱਜ। ਜਿਹੜੇ ਕਹਿੰਦੇ ਸੀ ਮੋਰਚਾ ਖਿੱਲਰ ਗਿਆ, ਖਿੱਲਰ ਗਿਆ ਨਹੀਂ, ਮੋਰਚਾ ਇੱਕ ਹੋ ਗਿਆ। ਔਰ ਜੋ ਮੰਗਾਂ ਸਾਡੀਆਂ ਉਹੀ ਹੈ, ਸਵਾਮੀਨਾਥਨ ਦੀਆਂ ਸਿਫਾਰਸ਼ਾਂ ਹਰ ਫਸਲ ਦੇ ਉੱਤੇ। ਅਸੀਂ ਹਿੰਦੁਸਤਾਨ ਦੇ ਸੰਵਿਧਾਨ ਬਣਾਉਣ ਬਚਾਉਣ ਵਾਸਤੇ ਲੜ ਰਹੇ ਹਾਂ, ਉਹ ਹਿੰਦੁਸਤਾਨ ਦਾ ਸੰਵਿਧਾਨ ਵਟਾਉਣ ਵਾਸਤੇ ਲੜ ਰਿਹਾ। ਅਸੀਂ ਦੇਸ਼ ਦੀ ਜਿਹੜੀ ਹੈ ਏਕਤਾ ਤੇ ਅਖੰਡਤਾ ਉਹਨੂੰ ਇੱਕ ਰੱਖਦੇ ਆ, ਉਹ ਤੋੜ ਰਿਹਾ ਨਫ ਫਿਰਕੂ ਨਫ਼ਰਤ ਪੈਦਾ ਕਰਕੇ। ਅਸੀਂ ਉਹ ਪੈਦਾ ਨਹੀਂ ਹੋਣ ਦਿੱਤੀ। ਜਿਵੇਂ ਪਹਿਲਾਂ ਸਿੰਘੂ ਤੇ ਟਿੱਕਰੀ ਬਾਰਡਰ ਤੇ ਚੱਲੇ ਸੀ, ਉਵੇਂ ਹੀ ਮੋਰਚਾ ਲਾਵਾਂਗੇ। ਜਾਂ ਤਾਂ ਅੱਜ ਮੋਦੀ ਇਸ ਪ੍ਰਦਰਸ਼ਨ ਨੂੰ ਦੇਖ ਕੇ ਸਾਡੀਆਂ ਮੰਗਾਂ ਮੰਨ ਲਵੇ, ਨਹੀਂ ਤਾਂ ਦਿੱਲੀ ਤੇ ਟਿੱਕਰੀ ਬਾਰਡਰ ਫੇਰ ਘੇਰਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਹਾਂ ਚਮਕੌਰ ਸਿੰਘ ਲੋਪੋ। ਦਰਸ਼ਕੋ, ਤੁਹਾਨੂੰ ਪਤਾ ਹੈ ਕਿ ਅੱਜ ਛੱਬੀ ਜਨਵਰੀ ਹੈ ਤੇ ਛੱਬੀ ਜਨਵਰੀ ਨੂੰ ਕਿਸਾਨਾਂ ਨੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਕਿਸਾਨਾਂ ਨੇ moga ਜਿਹੜਾ ਹਾਈਵੇ ਰੋਡ ਹੈ ਉਹਦੇ ਉੱਤੇ ਟਰੈਕਟਰਾਂ ਨਾਲ ਪਰੇਡ ਕੀਤੀ ਆ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਜਥੇਬੰਦੀਆਂ ਦੇ ਰੰਗ ਬਰੰਗੇ ਝੰਡੇ ਝੂਲਦੇ ਨੇ ਤੇ ਕਿਸਾਨ ਪਹਿਲੀ ਵਾਰ ਹੋਇਆ ਹੈ ਕਿ ਅੱਜ ਪੰਜਾਬ ਦੀਆਂ ਸੜਕਾਂ ਤੇ ਕਿਸਾਨ ਆ ਜਿਹੜੇ ਉਹਨਾਂ ਨੇ ਆਪਣੇ ਟਰੈਕਟਰ ਕੱਢੇ ਨੇ, ਕਿਉਂਕਿ ਜਦੋਂ ਦੀ ਹਾੜੀ ਦੀ ਫਸਲ ਬੀਜੀ ਵੀ ਆ ਤੇ ਟਰੈਕਟਰ ਖੜੇ ਸੀ। ਅੱਜ ਨਵੀਆਂ ਬੈਟਰੀਆਂ ਰਖਾ ਕੇ ਸਲਫਾਂ ਮਾਰ ਕੇ ਟਰੈਕਟਰ ਦੇ ਜਿਹੜੇ ਟਰੈਕਟਰ ਆ ਉਹ ਸੜਕਾਂ ਦੇ ਉੱਤੇ ਦੇਖੋ ਜੀਟੀ ਰੋਡ ਦੇ ਉੱਤੇ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਨੇ ਤੇ ਵੱਖ-ਵੱਖ ਜਿਹੜੇ ਖੇਤੀ ਦੇ ਜਾਂ ਪੰਜਾਬ ਦੇ ਗੀਤ ਚੱਲਦੇ ਨੇ ਤੇ ਨਾਲ ਜਿਹੜੇ ਕਿਸਾਨ ਆਗੂ ਆ ਉਹ ਖੁਦ ਹੀ ਟ੍ਰੈਫਿਕ ਨਿਯਮਾਂ ਬਾਰੇ ਇੱਕ ਲਾਈਨ ਦੇ ਵਿੱਚ ਬੜੇ ਅਨੁਸ਼ਾਸਨ ਦੇ ਨਾਲ ਚੱਲ ਰਹੇ ਨੇ। ਸੋ ਆਪਣੇ ਨਾਲ ਕਿਸਾਨ ਆਗੂ ਵੀ ਆ, ਗੱਲਬਾਤ ਕਰਾਉਨੇ ਆ ਕਿ ਆਖਰ ਜਿਹੜਾ ਅੱਜ ਇਹ ਰੋਡ ਮਾਰਚ ਕੱਢਿਆ ਕਿਉਂ ਕੱਢਿਆ, ਕਿਉਂਕਿ ਕਈ ਸਵਾਲ ਵੀ ਉੱਠਦੇ ਨੇ ਕਿ ਇੰਨਾ ਮਹਿੰਗਾ ਡੀਜ਼ਲ ਆ, ਕਿਸਾਨ ਆ ਜਿਹੜੇ ਊਂ ਤਾਂ ਰੌਲਾ ਪਾਉਂਦੇ ਆ ਕਿ ਅਸੀਂ ਕਰਜ਼ੇ ਥੱਲੇ ਆ। ਅੱਜ ਸਾਰੇ ਟਰੈਕਟਰ ਆ ਜਿਹੜੇ ਕਹਿੰਦੇ ਪੰਜਾਬ ਦੇ ਵਿੱਚ ਕੀ ਪੂਰੇ ਭਾਰਤ 'ਚ ਲੱਖਾਂ ਲੀਟਰ ਆ ਜਿਹੜਾ ਕਹਿੰਦੇ ਡੀਜ਼ਲ ਵੀ ਫੂਕਣਾ, ਕਿੱਥੋਂ ਪੈਸੇ ਆਉਂਦੇ ਤੇ ਕਿਹੜੀ ਇਹੋ ਜਿਹੀ ਲੋੜ ਆ ਕਿ Tractor March ਕਰਨਾ ਪੈ ਰਿਹਾ। ਗੱਲਬਾਤ ਕਰਦੇ ਆ। ਪ੍ਰਧਾਨ ਜੀ, ਕਿਹੜੀ ਜਥੇਬੰਦੀ, ਕੀ ਨਾਂ ਹੈ?
ਇਹ ਜਥੇਬੰਦੀ ਹੈ ਜੀ ਐਸ ਕੇ ਐਮ, ਸੰਯੁਕਤ ਕਿਸਾਨ ਮੋਰਚਾ। ਉਹਦੇ ਸੱਦੇ ਦੇ ਉੱਤੇ ਕੁੱਲ ਕਿਸਾਨ ਜਥੇਬੰਦੀਆਂ ਉਹਨਾਂ ਨੇ ਅੱਜ Tractor March ਕੀਤਾ। ਸਭ ਤੋਂ ਪਹਿਲਾਂ ਤਾਂ ਇਹ ਕਿ ਜੋ ਸਰਕਾਰ ਦੇ ਆਪਦੀਆਂ ਏਜੰਸੀਆਂ ਦੇ ਰਾਹੀਂ ਇਹ ਭਰਮ ਭੁਲੇਖਾ ਫੈਲਾਤਾ ਸੀ ਕਿ ਸੰਯੁਕਤ ਮੋਰਚਾ ਖੇਰੂ ਖੇਰੂ ਹੋ ਗਿਆ, ਸੰਯੁਕਤ ਮੋਰਚਾ ਤੁਹਾਡੇ ਸਾਹਮਣੇ ਦੱਸਤਾ ਇੱਕ ਹੈ। ਅੱਜ ਪੰਜ ਸੌ ਜ਼ਿਲ੍ਹਿਆਂ ਦੇ ਵਿੱਚ, ਹਿੰਦੁਸਤਾਨ ਭਰ ਦੇ ਵਿੱਚ ਪੰਜ ਸੌ ਜ਼ਿਲ੍ਹਿਆਂ 'ਚ ਮਾਰਚ ਹੋ ਰਿਹਾ। ਮੋਦੀ ਦੀ ਨੀਂਦ ਹਰਾਮ ਕਰਤੀ ਅੱਜ। ਜਿਹੜੇ ਕਹਿੰਦੇ ਸੀ ਮੋਰਚਾ ਖਿੱਲਰ ਗਿਆ, ਖਿੱਲਰ ਗਿਆ ਨਹੀਂ, ਮੋਰਚਾ ਇੱਕ ਹੋ ਗਿਆ। ਔਰ ਜੋ ਮੰਗਾਂ ਸਾਡੀਆਂ ਉਹੀ ਹੈ, ਸਵਾਮੀਨਾਥਨ ਦੀਆਂ ਸਿਫਾਰਸ਼ਾਂ ਹਰ ਫਸਲ ਦੇ ਉੱਤੇ, ਔਰ ਸਾਰੇ ਜਿਹੜੀਆਂ ਹੈਗੀਆਂ ਸਾਨੂੰ ਜਿਹੜੇ ਕਿਸਾਨ ਹੈ ਸੱਠ ਸਾਲ ਤੋਂ ਉੱਪਰ, ਉਹਨਾਂ ਨੂੰ ਦਸ ਹਜ਼ਾਰ ਰੁਪਇਆ ਪੈਨਸ਼ਨ, ਨਾਲ ਦੀ ਨਾਲ ਬਿਜਲੀ ਬਿੱਲ ਜਿਹੜਾ ਉਹਨਾਂ ਨੇ ਬਣਾਇਆ ਉਹਨੂੰ ਰੱਦ ਕਰਕੇ ਪਹਿਲੇ ਵਾਲਾ ਸਿਸਟਮ, ਤੇ ਖਾਸ ਕਰਕੇ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਦੀ ਗੱਲ ਹੈ। ਅਸੀਂ ਹਿੰਦੁਸਤਾਨ ਦੇ ਸੰਵਿਧਾਨ ਬਣਾਉਣ ਬਚਾਉਣ ਵਾਸਤੇ ਲੜ ਰਹੇ ਹਾਂ, ਉਹ ਹਿੰਦੁਸਤਾਨ ਦਾ ਸੰਵਿਧਾਨ ਬਟਾਉਣ ਵਾਸਤੇ ਲੜ ਰਹੇ ਹਾਂ। ਅਸੀਂ ਦੇਸ਼ ਦੀ ਜਿਹੜੀ ਹੈ ਏਕਤਾ ਤੇ ਅਖੰਡਤਾ ਉਹਨੂੰ ਇੱਕ ਰੱਖਦੇ ਹਾਂ, ਉਹ ਤੋੜ ਰਹੇ ਆ ਨਫ ਫਿਰਕੂ ਨਫ਼ਰਤ ਪੈਦਾ ਕਰਕੇ। ਅਸੀਂ ਉਹ ਪੈਦਾ ਨਹੀਂ ਹੋਣ ਦਿੱਤੀ। ਤੁਹਾਡੇ ਸਾਹਮਣੇ ਹਿੰਦੂ, ਸਿੱਖ, ਈਸਾਈ ਜਿੰਨੇ ਵੀ ਜੋ ਖੇਤੀ ਕਰਦੇ ਆ, ਅੱਜ ਸਾਰੇ ਸੜਕਾਂ ਦੇ ਉੱਤੇ ਆ, ਕੁੱਲ ਹਿੰਦੁਸਤਾਨ 'ਚ ਇਕੱਠੇ ਆ। ਇਹ ਹਿੰਦੁਸਤਾਨ ਜ਼ਿੰਦਾਬਾਦ ਹੈ, ਜ਼ਿੰਦਾਬਾਦ ਰਹੇਗਾ। ਇਹ ਕਿਸੇ ਇੱਕ ਦੇ ਪਿਓ ਦੀ ਜਗੀਰ ਨਹੀਂ। ਅਸੀਂ ਕਿਸਾਨ ਜਿਹੜੇ ਆ ਆਪਣੀਆਂ ਮੰਗਾਂ ਤੋਂ ਜਦ ਤੱਕ ਸਾਡੇ ਸਾਢੇ ਸੱਤ ਸੌ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹਨਾਂ ਦੇ ਆਸ਼ਰਿਤਾਂ ਨੂੰ ਨੌਕਰੀ ਨਹੀਂ ਮਿਲ ਜਾਂਦੀ, ਜਦ ਤੱਕ ਸਾਡੀਆਂ ਫਸਲਾਂ ਦੇ ਭਾਅ ਨਹੀਂ ਮਿਲ ਜਾਂਦੇ, ਤਦ ਤੱਕ ਇਹ ਜੰਗ ਜਾਰੀ ਰਹੂਗੀ।
ਪ੍ਰਧਾਨ ਜੀ, ਇਹ ਇਕੱਲਾ ਕੇਂਦਰ ਸਰਕਾਰ ਤੇ ਹੀ ਆ ਕਿ ਪੰਜਾਬ ਸਰਕਾਰ ਤੋਂ ਵੀ ਕੋਈ ਮੰਗਾ ਹੈ ਕਿ ਇਕੱਲਾ ਤੁਸੀਂ ਇਹੀ ਦਿਖਾਉਣਾ ਵੀ ਸੰਯੁਕਤ ਮੋਰਚਾ ਇਕੱਠਾ ਹੈ, ਕਿਸਾਨ ਜਥੇਬੰਦੀਆਂ ਇਕੱਠੀਆਂ, ਇਕੱਲਾ ਇਹ ਕਿਤੇ ਸਖਤੀ ਪ੍ਰਦਰਸ਼ਨ ਤਾਂ ਨਹੀਂ ਜਿਵੇਂ ਪਾਰਟੀਆਂ ਕਰਦੀਆਂ ਸੀ?
ਨਹੀਂ, ਇਹ ਸ਼ਕਤੀ ਪ੍ਰਦਰਸ਼ਨ ਨਹੀਂ, ਇਹ ਸਿਰਫ ਕੇਂਦਰ ਦੀਆਂ ਏਜੰਸੀਆਂ ਤੇ ਕੇਂਦਰ ਸਰਕਾਰ ਨੂੰ ਉਹ ਜਵਾਬ ਆ ਜਿਹੜੇ ਉਹ ਕਹਿੰਦੇ ਇਹ ਮੋਰਚਾ ਖਿੱਲਰ ਗਿਆ। ਦੱਸਦਾ ਕਿ ਮੋਰਚਾ ਇੱਕ ਹੈ, ਮੋਰਚਾ ਇੱਕ ਹੈ, ਇੱਕ ਰਹੇਗਾ। ਇੱਥੋਂ ਤੱਕ ਹੈ ਕਿ ਪਿਛਲੇ ਦਿਨੀ ਤੁਸੀਂ ਦੇਖ ਲਿਆ ਕਿ ਸਰਦਾਰ ਬਲਵੀਰ ਸਿੰਘ ਰਾਜੇਵਾਲ ਜਿਹੜਾ ਵੱਡਾ ਚਿਹਰਾ ਸੀ ਅੰਦੋਲਨ ਦਾ, ਉਹ ਵੀ ਪੰਜ ਜਥੇਬੰਦੀਆਂ ਲੈ ਕੇ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਉਸੇ ਤਰ੍ਹਾਂ ਹੀ ਬਣ ਗਿਆ ਜਿਵੇਂ ਪਹਿਲੋਂ ਸੀ।
ਹੁਣ ਸਾਰੀਆਂ ਜਥੇਬੰਦੀਆਂ ਇਕੱਠੀਆਂ ਨੇ ਪ੍ਰਧਾਨ ਜੀ
ਲਗਭਗ ਸਾਰੀਆਂ, ਪਰ ਕੁਝ ਅਜੇ ਜਿਹੜੇ ਬਾਹਰ ਹੈ ਅਸੀਂ ਉਹਨਾਂ ਨੂੰ ਵੀ ਹੌਲੀ ਹੌਲੀ ਨਾਲ ਲੈ ਆਵਾਂਗੇ, ਤੱਤੇ ਠੰਡੇ ਰਲਾ ਕੇ ਜਿਵੇਂ ਪਹਿਲਾਂ ਸਿੰਘੂ ਤੇ ਟਿੱਕਰੀ ਬਾਰਡਰ ਤੇ ਚੱਲੇ ਸੀ ਉਵੇਂ ਹੀ ਮੋਰਚਾ ਲਾਵਾਂਗੇ। ਜਾਂ ਤਾਂ ਅੱਜ ਮੋਦੀ ਇਸ ਪ੍ਰਦਰਸ਼ਨ ਨੂੰ ਦੇਖ ਕੇ ਸਾਡੀਆਂ ਮੰਗਾਂ ਮੰਨ ਲਵੇ, ਨਹੀਂ ਤਾਂ ਦਿੱਲੀ ਤੇ ਟਿੱਕਰੀ ਬਾਰਡਰ ਫੇਰ ਘੇਰਾਂਗੇ,
ਫੇਰ ਲੱਗਦਾ ਵੀ ਦਿੱਲੀ ਤੇ ਜਿਵੇਂ ਅੱਗੇ ਝੰਡੇ ਗੱਡੇ ਸੀ ਗੱਡੇ ਜਾਣਗੇ,
ਗੱਡਾਂਗੇ। ਤੁਸੀਂ ਦੇਖੋ ਉਸ ਅੰਦੋਲਨ ਨੇ ਵਿਸ਼ਵ ਲੈਵਲ ਤੇ ਇੱਕ ਰਿਕਾਰਡ ਪੈਦਾ ਕਰਤਾ। ਅੱਜ ਫਰਾਂਸ ਦੇ ਵਿੱਚ ਉਸੇ ਤਰਜ਼ ਦੇ ਉੱਤੇ ਟਰੈਕਟਰ ਜਿਹੜੇ ਆ ਉਹ ਫਰਾਂਸ ਦੇ ਲੋਕ ਲੈ ਕੇ ਬੈਠੇ ਆ, ਆਪਦੀਆਂ ਮੰਗਾਂ ਲੈ ਕੇ ਬੈਠੇ ਆ, ਸ਼ਾਂਤੀ ਦੇ ਨਾਲ ਬੈਠੇ ਆ। ਲੋਕਾਂ ਨੂੰ ਸ਼ਾਂਤੀ ਦਾ ਉਪਦੇਸ਼ ਤੇ ਲੜਨ ਦਾ ਉਪਦੇਸ਼, ਇਹ ਦੋਵੇਂ ਸੰਯੁਕਤ ਕਿਸਾਨ ਮੋਰਚੇ ਨੇ ਸਿਖਾਤੇ ਔਰ ਇਹਦੇ ਉੱਤੇ ਪਹਿਰਾ ਦੇਵਾਂਗੇ।
ਪੰਜਾਬ ਸਰਕਾਰ ਕਹਿੰਦੇ ਆਮ ਆਦਮੀ ਦੀ ਸਰਕਾਰ ਬਣ ਗਈ, ਤੁਹਾਡੀ ਆਪ ਦੀ ਕਹਿੰਦੇ ਲੋਕਾਂ ਦੀ ਸਰਕਾਰ ਬਣ ਗਈ। ਹੁਣ ਇਹ ਸਰਕਾਰ 'ਚ ਸੁਣਵਾਈ ਹੁੰਦੀ ਆ, ਜਿਹੜੀ ਮੰਗ ਮੰਗਦੇ ਆ ਭਗਵੰਤ ਮਾਨ ਦੇ ਦਿੰਦਾ?
ਇਹ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ ਹੈ, ਇਹ ਬਹੁਤੀਆਂ ਇਹਦੇ ਨਾਲ ਸੰਬੰਧਿਤ ਨਹੀਂ।
ਹਾਂਜੀ,
ਵੇਖੋ, ਹਕੀਕਤ ਇਹ ਹੈ ਕਿ ਭਾਅ ਜਿਹੜੇ ਮਿੱਥਣੇ ਸਵਾਮੀਨਾਥਨ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਉਹ ਕੇਂਦਰ ਨੇ ਮਿੱਥਣੇ ਹੈ। ਨੰਬਰ ਇੱਕ, ਜਿਹੜਾ ਕੇਂਦਰ ਨੇ ਕੁਹਾੜਾ ਚਲਾਇਆ ਹੋਇਆ ਬਿਜਲੀ ਬਿੱਲ ਦਾ, ਬਿਜਲੀ ਦੋ ਹਜ਼ਾਰ ਵੀਹ ਵਾਲਾ ਪਾਸ ਕਰਕੇ, ਉਹ ਇਹਨਾਂ ਨੇ ਨਹੀਂ ਚਲਾਇਆ, ਇਹਨਾਂ ਨੂੰ ਤਾਂ ਬਾਹਰ ਕੱਢ ਦਿੱਤਾ ਗਿਆ। ਭਾਖੜੇ ਮੈਨੇਜਮੈਂਟ ਚੋਂ ਵੀ ਪੰਜਾਬ ਦਾ ਨੁਮਾਇੰਦਾ ਵੀ ਬਾਹਰ ਕੱਢ ਦਿੱਤਾ ਗਿਆ। ਇਸ ਲਈ ਬਹੁਤੀਆਂ ਮੰਗਾਂ ਇਹਦੇ ਨਾਲ ਨਹੀਂ। ਇਹਦੇ ਨਾਲ ਇੱਕ ਮੰਗ ਜ਼ਰੂਰ ਹੈ, ਉਹ ਇਹ ਕਿ ਜਿਹੜੇ ਸਾਡੇ ਸ਼ਹੀਦ ਹੋਏ ਉੱਥੇ ਦਿੱਲੀ ਬਾਰਡਰ ਤੇ, ਤੁਸੀਂ ਮੰਨੇ ਸੀ ਕਿ ਸਰਕਾਰ ਸੈਂਟਰ ਦੇ ਕੋਲ ਕਿ ਅਸੀਂ ਜਿਹੜਾ ਆਪੋ ਆਪਣੀ ਸਟੇਟ ਉਹਨਾਂ ਨੂੰ ਨੌਕਰੀਆਂ ਦਿਆਂਗੇ, ਉਹਨਾਂ ਨੂੰ ਅਜੇ ਸਾਰਿਆਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਭਗਵੰਤ ਮਾਨ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਘੱਟੋ ਘੱਟ ਤੂੰ ਉਹਨਾਂ ਨੂੰ ਨੌਕਰੀਆਂ ਦੇ।
ਠੀਕ ਹੈ ਜੀ, ਧੰਨਵਾਦ। ਸੋ ਹੋਰ ਵੀ ਆਗੂ ਆ, ਕੀ ਨਾਂ ਜੀ, ਕਿਹੜੀ ਜਥੇਬੰਦੀ ਸਰ?
ਚਮਕੌਰ ਸਿੰਘ, ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਜਨਰਲ ਸਕੱਤਰ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਉਹ Tractor March ਹੋ ਰਿਹਾ, ਤੇ ਉਸੇ ਸਬੰਧ ਦੇ ਵਿੱਚ ਅੱਜ ਮੋਗੇ ਦੇ ਵਿੱਚ ਵੀ ਵੱਡਾ ਇਕੱਠ ਕਰਕੇ ਤੇ ਵੱਡਾ Tractor March ਹੋਣ ਜਾ।
ਕੀ ਮੁੱਖ ਮੰਗਾਂ ਹੈ? ਤੁਹਾਨੂੰ ਲੱਗਦਾ ਜਿਹੜਾ Tractor March ਤੁਸੀਂ ਮੋਗੇ ਕੱਢ ਰਹੇ ਆ, ਸਰਕਾਰ ਤੱਕ ਇਹਦੀ ਆਵਾਜ਼ ਆ ਜਿਹੜੀ ਪਹੁੰਚੂਗੀ, ਜਿਹੜੇ ਇਸ ਸਲਾਂਸਰਾਂ ਦੇ ਵਿੱਚੋਂ ਰੰਗ ਬਰੰਗੀਆਂ ਆਵਾਜ਼ਾਂ ਨਿਕਲਦੀਆਂ ਜਾਣਗੀਆਂ ਕੇਂਦਰ ਤਾਈਂ?
ਦੇਖੋ ਜੀ, ਮੰਗਾਂ ਉਹੀ ਜਿਹੜੀਆਂ ਦਿੱਲੀ ਮੋਰਚੇ ਦੌਰਾਨ ਕੇਂਦਰ ਸਰਕਾਰ ਨੇ ਕੁਛ ਮੰਨੀਆਂ ਸੀ ਵੀ ਅਸੀਂ ਹੱਲ ਕਰਾਂਗੇ। ਬਿਜਲੀ ਸੋਧ ਬਿੱਲ ਵਾਲਾ ਵੀ ਜਿਵੇਂ ਧੜਾ ਧੜ ਹੁਣ ਪਿੰਡਾਂ ਦੇ ਵਿੱਚ ਲਗਾਤਾਰ ਉਹ ਚਿੱਪ ਵਾਲੇ ਮੀਟਰ ਲਾ ਰਹੇ ਵੀ ਲੋਕਾਂ ਤੋਂ ਜਿਹੜੀ ਬਿਜਲੀ ਆ ਉਹ ਖੋਹੀ ਜਾਣੀ ਆ। ਇੱਕ ਲੜਾਈ ਹੈ ਬਿਜਲੀ ਵਾਲੀ ਵੀ ਬਿਜਲੀ ਦਾ ਨਿੱਜੀਕਰਨ ਵਾਲਾ, ਬਿਜਲੀ ਦੇ ਵਿੱਚੋਂ ਬਾਹਰ ਕਾਰਪੋਰੇਟ ਨੂੰ ਕੱਢਿਆ ਜਾਵੇ ਤੇ ਸਰਕਾਰੀ ਹੋਵੇ, ਸਰਕਾਰ ਜਿਵੇਂ ਪਹਿਲਾਂ ਸਿਸਟਮ ਸੀ ਉਸ ਤਰ੍ਹਾਂ ਹੋਣਾ ਚਾਹੀਦਾ। ਅਗਲੀ ਮੰਗ ਆ ਸਵਾਮੀਨਾਥਨ ਦੀ, ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ ਵੀ ਜਿਹੜੀਆਂ ਖਰਚਾ ਜ਼ਿਆਦਾ ਹੁੰਦਾ ਤੇ ਉਹਦੀ ਪ੍ਰੋਫਿਟ ਘੱਟ ਹੁੰਦੀ ਆ। ਜੇਕਰ ਦੇਖ ਲਈਏ ਆਪਾਂ ਸਿੱਧੇ ਰੂਪ ਦੇ ਵਿੱਚ ਤਾਂ ਜੇਕਰ ਕਣਕ ਦਾ ਹਿਸਾਬ ਕਿਤਾਬ ਲਾਉਣਾ ਹੋਵੇ ਤਾਂ ਵੀਹ ਕੁਆਂਟਲ ਕਣਕ ਪੈਦਾ ਕਰਨ ਵਾਸਤੇ ਪਚਾਸੀ ਹਜ਼ਾਰ ਰੁਪਈਆ, ਅੱਸੀ ਤੋਂ ਪਚਾਸੀ ਹਜ਼ਾਰ ਰੁਪਈਆ ਖਰਚ ਆਉਂਦਾ ਤੇ ਮਿਲਦਾ ਉਹਨੂੰ ਉਹੀ ਦੋ ਹਜ਼ਾਰ ਬਾਈ ਸੌ ਦੇ ਹਿਸਾਬ ਨਾਲ ਲਾ ਲਓ ਵੀ ਅੱਧ ਵੀ ਨਹੀਂ ਮਿਲਦਾ ਗਾ। ਅਸੀਂ ਕਹਿੰਦੇ ਡੂਢਾ ਹੋਵੇ। ਸਵਾਮੀਨਾਥਨ ਦੀ ਇਹੀ ਰਿਪੋਰਟ ਕਹਿੰਦੀ ਹੈ ਵੀ ਜੋ ਖਰਚ ਹੁੰਦਾ ਕੁੱਲ ਮਿਲਾ ਕੇ ਉਹਦੇ ਉੱਪਰ ਵੀ ਪੰਜਾਹ ਪਲੱਸ ਹੋਣਾ ਚਾਹੀਦਾ, ਸੌ ਖਰਚ ਹੁੰਦਾ ਤਾਂ ਪੰਜਾਹ ਰੁਪਏ ਨਾਲ ਹੋਰ ਮਿਲਣੇ ਚਾਹੀਦੇ ਆ। ਪੰਜਾਬ ਤਾਂ ਹੀ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾ ਸਕਦਾ। ਤੇ ਅਗਲਾ ਜਿਹੜਾ ਖੇਤੀ ਮਾਡਲ ਕਰਕੇ ਹਰੇ ਇਨਕਲਾਬ ਦਾ ਜਿਹੜਾ ਖੇਤੀ ਮਾਡਲ ਆਇਆ, ਉਸ ਕਰਕੇ ਤੇ ਬਹੁਤ ਸਾਰਾ ਭਾਵੇਂ ਉਹ ਡਾਕਟਰੀ ਇਲਾਜ ਆ, ਲੋਕ ਬਿਮਾਰ ਵੀ ਹੋਏ, ਉਸ ਤੋਂ ਬਿਨਾਂ ਖੇਤੀ ਉੱਪਰ ਬਹੁਤ ਸਾਰਾ ਖਰਚਾ ਹੁੰਦਾ, ਉਸੇ ਕਰਕੇ ਵੀ ਜਿਹੜਾ ਵੱਡੇ ਰੂਪ ਦੇ ਵਿੱਚ ਕਰਜ਼ਾ ਚੜ੍ਹਿਆ। ਅੱਜ ਜੇਕਰ ਆਪਾਂ ਦੇਖ ਲਈਏ ਪੰਜਾਬ ਦੇ ਵਿੱਚ ਜਿਹੜੀ ਛੋਟੀ ਕਿਸਾਨੀ ਅੱਸੀ ਪਚਾਸੀ ਪਰਸੈਂਟ ਜਿਹੜੀ ਛੋਟੀ ਕਿਸਾਨੀ ਆ, ਉਹ ਕਰਜ਼ਾ ਲਾਹ ਹੀ ਨਹੀਂ ਸਕਦੀ ਗੀ, ਉਹ ਦੋ ਢਾਈ ਤਿੰਨ ਚਾਰ ਏਕੜ ਤੱਕ, ਪੰਜ ਏਕੜ ਤੱਕ। ਤਾਂ ਇੱਥੋਂ ਤੱਕ ਕਿ ਹਾਲਤ ਆ ਲੋਕਾਂ ਦੇ ਵੀ ਭਾਵੇਂ ਉਹ ਸਾਰਾ ਜ਼ਮੀਨ ਵੇਚ ਦੇਣ, ਘਰ ਦਾ ਡੰਗਰ ਵੱਛਾ ਸੰਦ ਬਲੇਵਾ ਵੇਚ ਕੇ ਉਹ ਕਰਜ਼ਾ ਲਾਹ ਨਹੀਂ ਸਕਦੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।